ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਗੁਰਦਾਸਪੁਰ ਦੇ ਜੋੜਾ ਦਾ ਰਹਿਣ ਵਾਲਾ ਵੀਹ ਸਾਲਾ ਨੌਜਵਾਨ ਭਗਤਵੀਰ ਸਿੰਘ, ਜੋ ਕਿ ਆਪਣੇ ਸੁਨਹਿਰੀ ਭਵਿੱਖ ਦੀ ਭਾਲ ਵਿੱਚ ਕੈਨੇਡਾ ਗਿਆ ਸੀ ਤੇ ਕੈਨੇਡਾ ਦੇ ਅਲਬਰਟ ਦੇ ਰੇਡ ਡੀਅਰ ਵਿੱਚ ਇੱਕੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਭਿਆਨਕ ਕਾਰ ਹਾਦਸੇ ਦਾ ਸ਼ਿਕਾਰ ਹੋ ਗਿਆ ਅਤੇ ਕੈਲਗਰੀ ਦੇ ਹਸਪਤਾਲ ਵਿੱਚ ਕਈ ਦਿਨਾਂ ਤੱਕ ਮੌਤ ਨਾਲ ਸੰਘਰਸ਼ ਕਰਦਿਆਂ ਉਸਨੇ ਦਮ ਤੋੜ ਦਿੱਤਾ। ਕਰੀਬ ਇੱਕ ਮਹੀਨਾ ਬੀਤਣ ਤੋਂ ਬਾਅਦ ਅੱਜ ਉਸ ਦੀ ਮ੍ਰਿਤਕ ਦੇਹ ਜੋੜਾ ਛਤਰਾ ਵਿਖੇ ਪਹੁੰਚੀ, ਜਿੱਥੇ ਪਰਿਵਾਰਕ ਮੈਂਬਰਾਂ ਦਾ ਮ੍ਰਿਤਕ ਦੀ ਦੇਹ ਵੇਖ ਕੇ ਰੋ ਰੋ ਕੇ ਬੁਰਾ ਹਾਲ ਸੀ।
ਸਾਡਾ ਆਪਣਾ ਬੱਚਾ ਸੀ ਭਗਤਵੀਰ ਸਿੰਘ, ਸਵਾ ਕੁ ਸਾਲ ਹੋਇਆ ਜੀ ਇਹ ਆਪਣੇ ਕੈਨੇਡਾ ਗਿਆ ਸੀ ਤੇ ਕੁਝ ਕੁ ਦਿਨ ਪਹਿਲਾਂ ਇੱਕੀ ਇੱਕੀ ਪਿਛਲੀ ਇੱਕੀ ਨੂੰ ਇਹਦਾ ਐਕਸੀਡੈਂਟ ਹੋ ਗਿਆ, ਕੰਮ ਤੇ ਜਾ ਰਿਹਾ ਸੀ ਤੇ ਕੁਝ ਸਮਾਂ ਜਿਹੜਾ ਵਾ ਦੋ ਚਾਰ ਦਿਨ, ਪੰਜ ਦਿਨ ਇਹ ਹਸਪੀਟਲ ਜ਼ਿੰਦਗੀ ਨਾਲ ਜੂਝਦਾ ਰਿਹਾ। ਉਸ ਤੋਂ ਬਾਅਦ ਇਹਨਾਂ ਦੀ ਸਤਾਈ ਤਰੀਕ ਨੂੰ ਡੈਥ ਹੋ ਗਈ ਆ। ਬੜਾ ਹੀ ਹੋਣਹਾਰ ਤੇ ਨੇਕ ਬੱਚਾ ਸੀ। ਮਾਲਕ ਨੇ ਪਤਾ ਨਹੀਂ ਕਿੱਦਾਂ ਦਾ ਭਾਣਾ ਵਰਤਾਤਾ, ਕਦੀ ਅਸੀਂ ਸੋਚਿਆ ਵੀ ਨਹੀਂ ਵੀ ਐਡੀ ਵਧੀਆ ਰੂਹ ਬੱਚ- ਰੱਬ ਸਾਡੇ ਕੋਲ ਖੋਹ ਕੇ ਲੈ ਜਾਏਗਾ। ਬੜਾ ਨੇਕ ਬੱਚਾ ਸੀ। ਪਿਤਾ ਦੀ ਇਹਨਾਂ ਦੀ ਪਹਿਲਾਂ ਹੀ ਸਤ- ਦੋ ਹਜ਼ਾਰ ਸਤਾਰਾਂ ਚ ਡੈਥ ਹੋ ਗਈ ਸੀ, ਜੋ ਕਿ ਵਾਟਰ ਸਪਲਾਈ 'ਚ ਨੌਕਰੀ ਕਰਦੇ ਸੀ। ਸੋ ਇਹ ਕੱਲਾ ਕੱਲਾ ਹੀ ਘਰ ਦਾ ਆਸਰਾ, ਉਹ ਵੀ ਰੱਬ ਨੇ ਖੋਹ ਲਿਆ। ਤੇ ਹੋਰ ਕੀ ਤੁਹਾਨੂੰ ਮੈਂ ਕਹਿ ਸਕਦਾ ਬਸ।
ਕਿੰਨੀ ਉਮਰ ਸੀ ਇਹਨਾਂ ਦੀ?
ਇਹ ਬੱਚਾ ਇੱਕੀ ਕੁ ਸਾਲ ਦਾ ਹੈ ਬੇਟਾ।
ਸਟੱਡੀ ਵੀਜ਼ੇ ਤੇ ਗਿਆ ਸੀ ਜਾਂ
ਸਟੱਡੀ ਵੀਜ਼ੇ ਤੇ ਗਿਆ ਸੀ, ਇਹਦੀ ਦਸੰਬਰ ਨੂੰ ਸਟੱਡੀ ਜਿਹੜੀ ਪੂਰੀ ਹੋਣੀ ਹੈ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਇਹਦੀ ਡੈਥ ਹੋ ਗਈ?
ਇਹ ਕੰਮ ਤੇ ਜਾ ਰਿਹਾ, ਇਹਦੇ ਦੋਸਤਾਂ ਨੇ ਫੋਨ ਕਾਲ ਕੀਤੀ ਵੀ ਇੱਦਾਂ ਇੱਦਾਂ ਭਗਤਵੀਰ ਸਿੰਘ ਦੀ ਭਗਤਵੀਰ ਸਿੰਘ ਦਾ ਐਕਸੀਡੈਂਟ ਹੋ ਗਿਆ, ਇਹਨੂੰ ਕੈਲਗਰੀ ਹਸਪੀਟਲ 'ਚ ਐਡਮਿਟ ਕਰਵਾਇਆ ਗਿਆ। ਸਾਨੂੰ ਉਹਦੇ ਦੋਸਤਾਂ ਨੇ ਦੱਸਿਆ।
ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ?
ਪੰਜਾਬ ਸਰਕਾਰ ਤੋਂ ਇਹੋ ਮੰਗ ਕਰਦੇ ਹਾਂ, ਵੇਖੋ ਬੱਚੇ ਦੀ ਡੈਥ ਹੋਈ ਨੂੰ ਮਹੀਨਾ ਹੋ ਗਿਆ, ਅੱਜ ਮਹੀਨੇ ਤੋਂ ਵੀ ਦਿਨ ਤਾਂ ਟੱਪ ਗਏ ਨੇ। ਸਰਕਾਰਾਂ ਨੂੰ ਉਪਰਾਲਾ ਕਰਨਾ ਚਾਹੀਦਾ, ਜਦੋਂ ਇਦਾਂ ਦੀ ਕੋਈ ਮਿਸ ਹੈਪਨਿੰਗ ਹੁੰਦੀ ਆ, ਬਹੱਤਰ ਘੰਟਿਆਂ 'ਚ ਬ- ਬੱਚੇ ਦੀ ਡੈੱਡ ਬੋਡੀ ਜਿਹੜੀ ਆ ਆਪਣੇ ਮਾਂ ਪਿਓ ਦੇ ਕੋਲ ਪਹੁੰਚਣੀ ਚਾਹੀਦੀ ਆ। ਔਰ ਇਹਨਾਂ ਦੇ ਫਾਦਰ ਸਾਹਿਬ ਜਿਹੜੇ ਵਾਟਰ ਸਪਲਾਈ 'ਚ ਸਰਵਿਸ ਕਰਦੇ ਸੀ, ਇੱਕੋ ਇੱਕ ਬੇਟੀ ਰਹਿ ਗਈ ਆ। ਅਸੀਂ ਇਹੋ ਹੀ ਮੰਗ ਕਰਦੇ ਹਾਂ ਕਿ ਉਹਨਾਂ ਦੀ ਬੱਚੀ ਨੂੰ ਜਿਹੜੀ ਆ ਪਿਤਾ ਵਾਲੀ ਨੌਕਰੀ ਦਿੱਤੀ ਜਾਵੇ ਤਾਂ ਕਿ ਘਰ ਦਾ ਗੁਜ਼ਾਰਾ ਚੱਲ ਸਕੇ। ਦੋਵੇਂ ਮਾਵਾਂ ਧੀਆਂ ਹੀ ਰਹਿ ਗਈਆਂ ਨੇ।
ਸੂਬੇ ਦੀ ਜਵਾਨੀ ਨੂੰ ਬਚਾਉਣਾ ਅਤੇ ਪੰਜਾਬ ਦੀ ਜਵਾਨੀ ਨੂੰ ਗਲਤ ਰਾਹ ਤੇ ਲੈ ਜਾਣ ਵਾਲਿਆਂ ਨੂੰ ਕਿਸੇ ਵੀ ਹਾਲਤ ਵਿੱਚ ਬਖਸ਼ਿਆ ਨਹੀਂ ਜਾਵੇਗਾ। ਨਸ਼ਿਆਂ ਦੇ ਸੌਦਾਗਰਾਂ ਵੱਲੋਂ ਨਸ਼ੇ ਵੇਚ ਕੇ ਬਣਾਈਆਂ ਗਈਆਂ ਜਾਇਦਾਦਾਂ ਨੂੰ ਪੱਟੀ ਸ਼ਹਿਰ ਵਿੱਚ ਢਾਇਆ ਗਿਆ ਤੇ ਅਗਾਂਹ ਵੀ ਇਹ ਕਾਰਵਾਈ ਨਿਰੰਤਰ ਜਾਰੀ ਰਹੇਗੀ ਤਾਂ ਜੋ ਮੁੜ ਤੋਂ ਕੋਈ ਵੀ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ ਦੀ ਆਦਤ ਵਿੱਚ ਨਾ ਫਸਾ ਸਕੇ। ਇਹ ਪ੍ਰਗਟਾਵਾ ਪੰਜਾਬ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਆਪਣੇ ਦਫ਼ਤਰ ਪੱਟੀ ਵਿਖੇ ਪੱਤਰਕਾਰਾਂ ਨਾਲ ਪ੍ਰੈਸ ਕਾਨਫਰੰਸ ਦੌਰਾਨ ਕੀਤਾ।
ਪੰਜਾਬ ਸਰਕਾਰ ਵੱਲੋਂ ਜਿਹੜਾ ਵੱਡਾ ਐਕਸ਼ਨ ਲਿਆ ਗਿਆ, ਕੀ ਕਹਿਣਾ ਸਰ?
ਦੇਖੋ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਉਦੋਂ ਤੋਂ ਹੀ ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਯੋਗ ਅਗਵਾਈ ਦੇ ਵਿੱਚ ਕਿਸੇ ਵੀ ਨਸ਼ਾ ਤਸਕਰ ਜਾਂ ਕਿਸੇ ਵੀ ਗੈਂਗਸਟਰ, ਗਲਤ ਬੰਦੇ ਦੀ ਕਿਤੇ ਵੀ ਪੁਸ਼ਤ ਪਨਾਹੀ ਨਹੀਂ ਕੀਤੀ ਗਈ। ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਜਾਂ ਕਿਸੇ ਵੀ ਸਾਡੇ ਚੇਅਰਮੈਨ ਜਾਂ ਸਾਡੇ ਸਰਪੰਚ ਜਾਂ ਸਾਡੇ ਐਮਐਲਏ ਜਾਂ ਮੰਤਰੀ ਵੱਲੋਂ ਕਿਤੇ ਵੀ ਕਿਸੇ ਵੀ ਤਸਕਰ ਦੀ ਮਦਦ ਨਹੀਂ ਕੀਤੀ ਗਈ। ਸਮੇਂ-ਸਮੇਂ ਤੇ ਵੱਡੀਆਂ ਖੇਪਾਂ ਦੀ ਜਿਹੜੀ ਬਰਮਾ- ਬਰਾਮਦਗੀ ਹੁੰਦੀ ਰਹੀ ਆ ਤੇ ਪਰਚੇ ਵੀ ਦਰਜ ਹੁੰਦੇ ਰਹੇ ਆ। ਅੱਜ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਇੱਥੇ ਪੱਟੀ ਦੇ ਵਿੱਚ ਜਿਹੜੇ ਨਸ਼ਾ ਤਸਕਰ ਸਨ, ਜਿਨ੍ਹਾਂ ਤੇ ਕਈਆਂ ਤੇ ਪੰਜ, ਕਿਸੇ ਤੇ ਸੱਤ, ਕਿਸੇ ਤੇ ਅੱਠ, ਕਿਸੇ ਤੇ ਨੌ ਪਰਚੇ ਦਰਜ ਆ, ਉਹਦੇ ਤਹਿਤ ਅੱਜ ਇੱਕ ਘਰ ਡਿਮੋਲਿਸ਼ ਕੀਤਾ ਗਿਆ ਵਾ। ਉਹਦੇ ਵਿੱਚ ਜਿਹੜਾ ਘਰ ਢਾਇਆ ਗਿਆ, ਇਹ ਬੰਦੇ ਤੇ ਸ਼ਾਇਦ ਨੌ ਦੇ ਕਰੀਬ ਐਨਡੀਪੀਐਸ ਦੇ ਪਰਚੇ ਸਨ। ਤੇ ਇਹੋ ਜਿਹੇ ਬੰਦਿਆਂ ਤੇ ਇਵੇਂ ਦੀਆਂ ਹੀ ਕਾਰਵਾਈਆਂ ਹੋਣੀਆਂ ਚਾਹੀਦੀਆਂ। ਜਿਹੜੇ ਲੋਕ ਲੋਕਾਂ ਦੇ ਪੁੱਤ ਮਾਰ ਕੇ, ਲੋਕਾਂ ਦੇ ਪੁੱਤਾਂ ਨੂੰ ਨਸ਼ਿਆਂ ਤੇ ਲਾ ਕੇ ਪੈਸੇ ਕਮਾਉਂਦੇ ਆ, ਇਹੋ ਜਿਹੇ ਲੋਕਾਂ ਦੇ ਘਰ ਵੀ ਢਹਿਣੇ ਚਾਹੀਦੇ ਆ। ਅੱਜ ਤੋਂ ਕੁਝ ਦਿਨ ਪਹਿਲਾਂ ਪਹਿਲਾਂ ਵੀ ਅਹ, ਸਾਡੀ ਪੰਜਾਬ ਪੁਲਿਸ ਨੇ ਪੱਟੀ ਦੇ ਵਿੱਚ ਦੋ ਕਰੋੜ ਤੇ ਪੰਤਾਲੀ ਲੱਖ ਰੁਪਏ ਦੀ ਪ੍ਰਾਪਰਟੀ, ਜਿਹੜੇ ਵੱਖ-ਵੱਖ ਕੇਸਾਂ 'ਚ ਸਮਗਲਰ ਜੇਲ੍ਹਾਂ 'ਚ ਬੰਦ ਨੇ, ਉਹਨਾਂ ਦੇ ਘਰਾਂ ਤੇ ਨੋਟਿਸ ਲਾ ਕੇ ਦੋ ਕਰੋੜ ਪੰਤਾਲੀ ਲੱਖ ਦੀ ਜਿਹੜੀ ਪ੍ਰਾਪਰਟੀ ਉਹ ਫਰੀਜ਼ ਕੀਤੀ ਆ। ਆਉਣ ਵਾਲੇ ਸਮੇਂ 'ਚ ਉਹ ਪ੍ਰਾਪਰਟੀ ਜਿਹੜੀ ਆ, ਉਹ ਉੱਤੇ ਕੇਸ ਚੱਲੂਗਾ ਤੇ ਉਹ ਪ੍ਰਾਪਰਟੀ ਨਿਲਾਮ ਵੀ ਹੋਊਗੀ, ਸਰਕਾਰ ਦੇ ਅੰਡਰ ਹੋਊਗੀ। ਇਸੇ ਤਰ੍ਹਾਂ ਹੀ ਗਾਂਹ ਆਉਣ ਵਾਲੇ ਸਮੇਂ 'ਚ ਜਿਹੜੇ ਆ, ਇਹ ਨਾ ਸਮਝਣ ਵੀ ਸਮਗਲਰ ਇੱਕ ਘਰ ਢਾਇਆ ਵਾ ਤੇ ਗਾਂਹ ਪਤਾ ਨਹੀਂ ਕੀ। ਇਹ ਘਰ ਜਿਹੜੇ ਸਮਗਲਰ ਜਿਨ੍ਹਾਂ ਦੇ ਪਰਚੇ ਦਰਜ ਆ, ਇਹਨਾਂ ਲੋਕਾਂ ਦੇ ਘਰ ਢਹਿੰਦੇ ਰਹਿਣਗੇ। ਇਹਨਾਂ ਜ਼ਹਿਰ ਵੇਚਣ ਵਾਲੇ ਲੋਕਾਂ ਦੇ ਜਿਹੜੇ ਘਰ ਢਾਹ ਕੇ ਪੰਜਾਬ ਦੇ ਲੋਕਾਂ ਨੂੰ, ਪੱਟੀ ਹਲਕੇ ਦੇ ਲੋਕਾਂ ਨੂੰ ਇਹਨਾਂ ਸਮਗਲਰਾਂ ਤੋਂ, ਇਸ ਜ਼ਹਿਰ ਤੋਂ ਨਿਜਾਤ ਦਵਾਈ ਜਾਊਗੀ। ਵੇਖੋ, ਜਿਹੜਾ ਵੀ ਬੰਦਾ ਗਲਤ ਕੰਮ ਕਰਦਾ ਹੈ, ਉਹ ਇਹ ਨਾ ਸਮਝੇ ਵੀ ਮੈਨੂੰ ਪੁਲਿਸ ਜਾਂ ਕਾਨੂੰਨ ਦੀ ਕੋਈ ਨਿਗਾਹ ਨਹੀਂ ਮੇਰੇ ਤੇ। ਅੱਜ ਕੱਲ ਇਹੋ ਜਿਹੀ ਟੈਕਨੋਲੋਜੀ ਆ ਗਈ ਆ, ਜਿਹੜਾ ਕੋਈ ਬੰਦਾ ਫੋਨ ਤੇ ਸਿੰਪਲ ਕਾਲ ਕਰਦਾ, ਉਹਦੀ ਤੇ ਸਾਰੀ ਰਿਕਾਰਡਿੰਗ ਹੀ ਅਹ, ਪੁਲਿਸ ਕੋਲ ਜਾਂਦੀ ਆ, ਕਾਨੂੰਨ ਕੋਲ ਜਾਂਦੀ ਆ। ਤੇ ਜਿਹੜੇ ਕਹਿੰਦੇ ਨਾ ਵੀ WhatsApp ਤੇ ਖਰੇ ਅਸੀਂ ਗੱਲ ਕਰੀਏ ਤੇ ਸਾਡਾ ਪਤਾ ਨਹੀਂ ਲੱਗਣਾ, WhatsApp ਦੀ ਵੀ ਸਾਰੀ ਕਾਲ ਡਿਟੇਲ, ਸਾਰਾ ਜੋ ਚੈਟ ਕਰਦੇ ਆ, ਉਹ ਸਾਰਾ ਰਿਕਾਰਡ ਪੁਲਿਸ ਕੋਲ ਹੁੰਦਾ। ਫੇਸ ਟਾਈਮ ਦਾ ਵੀ ਸਾਰਾ ਰਿਕਾਰਡ ਜਿਹੜਾ ਉਹ ਪੁਲਿਸ ਕੋ, ਇੰਟੈਲੀਜੈਂਸ ਕੋ, ਸੀਆਈਡੀ ਕੋ ਸਾਰਾ ਰਿਕਾਰਡ ਹੁੰਦਾ ਇਹਨਾਂ ਲੋਕਾਂ ਦਾ। ਤੇ ਜਿਹੜਾ ਕੋਈ ਕ੍ਰਾਈਮ ਕਰਦਾ ਨਾ, ਉਹ ਥੋੜਾ ਸਮਾਂ ਹੀ ਹੁੰਦਾ, ਚੌਵੀ ਘੰਟੇ ਜਾਂ ਅੜਤਾਲੀ ਘੰਟੇ, ਇੰਨਾ ਕੁ ਸਮਾਂ ਲੱਗਦਾ, ਇਹ ਲੋਕ ਕਾਬੂ ਆਉਣਗੇ, ਇਹਨਾਂ ਲੋਕਾਂ ਤੇ ਕਾਰਵਾਈਆਂ ਹੋਣਗੀਆਂ।
ਜ਼ਿਲ੍ਹਾ ਤਰਨਤਾਰਨ ਦੇ ਕਸਬਾ ਪੱਟੀ ਵਿਖੇ ਯੁੱਧ ਨਸ਼ਾ ਵਿਰੁੱਧ ਤਹਿਤ ਪੁਲਿਸ ਪ੍ਰਸ਼ਾਸਨ ਵੱਲੋਂ ਨਸ਼ਾ ਤਸਕਰਾਂ ਤੇ ਕਾਰਵਾਈ ਕਰਦੇ ਹੋਏ ਇੱਕ ਨਸ਼ਾ ਤਸਕਰ ਦਾ ਘਰ ਢਹਿ ਢੇਰੀ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜ਼ਿਲ੍ਹਾ ਤਰਨਤਾਰਨ ਦੇ ਐਸਐਸਪੀ ਅਭਿਮਨ ਰਾਣਾ ਨੇ ਦੱਸਿਆ ਹੈ ਕਿ ਚਮਕੌਰ ਸਿੰਘ ਉਰਫ ਚਮਕੂ, ਜਿਸ ਉੱਪਰ ਨਸ਼ਾ ਤਸਕਰੀ ਦੇ ਨੌਂ ਤੋਂ ਵੱਧ ਮੁਕੱਦਮੇ ਦਰਜ ਹਨ, ਸੇ ਇਸ ਵੱਲੋਂ ਨਸ਼ੇ ਦੀ ਸਪਲਾਈ ਕਰਕੇ ਕੀਤੀ ਕਮਾਈ ਦੌਰਾਨ ਸਰਕਾਰੀ ਜਗ੍ਹਾ ਉੱਪਰ ਮਕਾਨ ਬਣਾਇਆ ਹੋਇਆ ਸੀ, ਜਿਸ ਤੇ ਸਿਵਲ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਤੇ ਉਹਨਾਂ ਵੱਲੋਂ ਸਿਕਿਉਰਿਟੀ ਦੀ ਮੰਗ ਵੀ ਕੀਤੀ ਗਈ।
ਹਲੋ।
ਅ, ਮਾਨਯੋਗ ਸੀਐਮ ਸਾਹਿਬ ਨੇ ਜਿਹੜਾ ਇੱਕ ਮਾਰਚ ਤੋਂ ਯੁੱਧ ਨਸ਼ਾ ਵਿਰੁੱਧ ਸ਼ੁਰੂ ਕੀਤਾ ਹੈ, ਉਹਦੇ ਤਹਿਤ ਤਰਨਤਾਰਨ ਪੁਲਿਸ ਵੱਲੋਂ ਨਿਰੰਤਰ ਹੀ ਨਸ਼ਾ ਸਮਗਲਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਉਸੀ ਲੜੀ ਦੇ ਤਹਿਤ ਇੱਕ ਸਾ- ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਬਈ ਆ ਫਲਾਣਾ ਚਮਕੌਰ ਸਿੰਘ ਉਰਫ ਚਮਕੂ, ਜਿਹੜਾ ਕਿ ਅ, ਨਸ਼ੇ ਦਾ ਕਾਰੋਬਾਰ ਕਰਦਾ ਹੈ, ਇਹਦੇ ਖਿਲਾਫ ਨੌ ਤੋਂ ਵੱਧ ਪਰਚੇ ਦਰਜ ਹੈ। ਜਦੋਂ ਇਹਨਾਂ ਇਹਦੀ ਪ੍ਰਾਪਰਟੀ ਦੀ ਜ- ਅ, ਜਾਂਚ ਕਰਵਾਈ ਗਈ ਤੇ ਇਹ ਪਤਾ ਲੱਗਿਆ ਕਿ ਬਈ ਇਹਨੇ ਜਿਹੜੀ ਸਰਕਾਰੀ ਜ਼ਮੀਨ ਹੈ, ਸਰਕਾਰੀ ਜ਼ਮੀਨ ਤੇ ਆਹ ਨਸ਼ੇ ਦੇ ਪੈਸਿਆਂ ਤੋਂ ਇਹ ਮਕਾਨ ਬਣਾਇਆ ਸੀਗਾ। ਉਸ ਤੋਂ ਬਾਅਦ ਤਹਿਸੀਲਦਾਰ ਸਾਹਿਬ ਪੱਟੀ ਨੇ ਆਪਣੇ ਤਹਿਸੀਲਦਾਰ ਸਾਹਿਬ ਪੱਟੀ ਨੇ ਕਾਨੂੰਨ ਅਨੁਸਾਰ ਕਾਰਵਾਈ ਕਰਦੇ ਹੋਏ ਇਹ ਪਾਇਆ ਗਿਆ ਕਿ ਵੀ ਜਿਹੜੀ ਇਹਨੇ ਨਸ਼ੇ ਦੀ ਕਮਾਈ ਤੋਂ ਪ੍ਰਾਪਰਟੀ ਬਣਾਈ ਹੈ, ਇਹ ਨਜਾਇਜ਼ ਤੌਰ ਤੇ ਇੱਥੇ ਬਣੀ ਹੋਈ ਹੈ, ਇਹ ਜਿਹੜੀ ਇਹਦੀ ਮਾਲਕੀ ਹੈ, ਇਹ ਸਰ- ਪੰਜਾਬ ਸਰਕਾਰ ਦੇ ਨਾਂ ਤੇ ਬੋਲਦੀ ਹੈ। ਤੇ ਉਸੀ ਨਜਾਇਜ਼ ਕਬਜ਼ੇ ਨੂੰ ਛੁਡਾਉਣ ਲਈ ਅ, ਤਹਿਸੀਲਦਾਰ ਸਾਹਿਬ ਨੇ ਸਾਡੇ ਤੋਂ ਸਿਕਿਉਰਿਟੀ ਦੀ ਮੰਗ ਕੀਤੀ ਸੀਗੀ ਤੇ ਅਸੀਂ ਸਿਕਿਉਰਿਟੀ ਪ੍ਰੋਵਾਈਡ ਕੀਤੀ ਤੇ ਅੱਜ ਜਿਹੜਾ ਇਹ ਮਕਾਨ ਹੈ ਇੱਥੇ ਨਜਾਇਜ਼ ਤੌਰ ਤੇ ਜਿਹੜਾ ਬਣਿਆ ਸੀਗਾ, ਇਹਨੂੰ ਢਾਇਆ ਗਿਆ ਹੈ।
ਸਰ, ਕਿੰਨੀ ਕੁਆਂਟੀਟੀ ਰਹੀ ਹੈ ਇਹਦੀ? ਮੈਕਸਿਮਮ ਕੁਆਂਟੀਟੀ ਕਿੰਨੀ ਰਹੀ?
ਇਹਦੇ ਇਹਦੇ ਖਿਲਾਫ ਕਮਰਸ਼ੀਅਲ ਦੇ ਵੀ ਪਰਚੇ ਦਰਜ ਹੈ, ਟੋਟਲ ਨੌ ਐਫ ਆਈ ਆਰ ਦੇ ਖਿਲਾਫ ਦਰਜ ਹੈ। ਤੇ ਤਰਨਤਾਰਨ ਪੁਲਿਸ ਇਸ ਤੋਂ ਇਲਾਵਾ ਜਿਹੜੀ ਕਿ ਇੱਕ ਮਾਰਚ ਤੋਂ ਲੈ ਕੇ ਹੁਣ ਤੱਕ ਤੇਰਾਂ ਕਰੋੜ ਦੀ ਵੱਡੇ ਸਮਗਲਰਾਂ ਦੀ ਪ੍ਰਾਪਰਟੀ ਵੀ ਜਿਹੜੀ ਕਿ ਅਠਾਹਠ ਐਫ ਦੇ ਤਹਿਤ ਫਰੀਜ਼ ਕਰ ਚੁੱਕੀ ਹੈ। ਇਸ ਤੋਂ ਇਲਾਵਾ ਦੱਸ ਦਈਏ ਕਿ ਪਿਛਲੇ ਸਮੇਂ ਦੌਰਾਨ ਅ, ਜਿਹੜਾ ਇੱਕ ਕਾਫੀ ਵੱਡਾ ਸਮਗਲਰ ਅ, ਅਮਰਜੋਤ ਜੋਤਾ, ਉਹਨੂੰ ਵੀ ਪਚਾਸੀ ਕਿਲੋ ਹੀਰੋਇਨ ਦੇ ਨਾਲ ਜਿਹੜਾ ਕਿ ਪ- ਤਰਨਤਾਰਨ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀਗਾ। ਤੇ ਸਾਡੀ ਜਿਹੜੀ ਇਹ ਮੁਹਿੰਮ ਇੱਦਾਂ ਹੀ ਜਾਰੀ ਰਹੇਗੀ ਤੇ ਆਉਣ ਵਾਲੇ ਸਮੇਂ 'ਚ ਵੀ ਆਪਾਂ ਜਿਹੜਾ ਆਪਾਂ ਟੀਚਾ ਕੀਤਾ ਹੈ ਕਿ ਵੀ ਆਪਾਂ ਨਸ਼ਾ ਮੁਕਤ ਪੰਜਾਬ, ਨਸ਼ਾ ਮੁਕਤ ਤਰਨਤਾਰਨ ਬਣਾਉਣਾ ਹੈ, ਉਹਦੇ ਤਹਿਤ ਅਸੀਂ ਨਿਰੰਤਰ ਕਾਰਵਾਈ ਜਿਹੜੀ ਹੈ ਕਰਦੇ ਕਰਦੇ ਰਵਾਂਗੇ।
ਸਰ, ਇਹ ਇਹ ਨਜਾਇਜ਼ ਪ੍ਰਾਪਰਟੀ ਤਾਂ ਢਾਈ ਗਈ ਹੈ ਜਾਂ ਇਹ ਨਸ਼ਾ ਤੱਕ ਤਾਂ ਢਾਈ ਗਈ ਹੈ?
ਦੇਖੋ ਜੀ, ਆਹ ਪ੍ਰਾਪਰਟੀ ਜਿਹੜੀ ਸੀਗੀ ਨਜਾਇਜ਼ ਤੌਰ ਤੇ ਬਣੀ ਹੋਈ ਸੀਗੀ। ਉਸ ਤੋਂ ਇਲਾਵਾ ਨਾਲ ਹੀ ਇਹ ਵੀ ਦੱਸ ਦਈਏ ਕਿ ਬਈ ਇਸ ਤੇ ਸਮਗਲਿੰਗ ਦੇ ਪਰਚੇ ਵੀ ਦਰਜ ਸੀਗੇ ਤੇ ਦੋਵੇਂ ਹੀ ਗੱਲਾਂ ਸੀਗੀਆਂ।
ਇੱਕ ਹੋਰ ਸਰ, ਫਰੀਜ਼ ਵੀ ਕੀਤੀ ਹੋਈ।
ਫਰੀਜ਼ ਵੀ ਦੇਖੋ ਜੀ, ਹੁਣ ਤੱਕ ਤੇਰਾਂ ਕਰੋੜ ਦੀ ਅਸੀਂ ਇਹ ਦੋ ਮਹੀਨੇ ਦੌਰਾਨ ਅਸੀਂ ਪ੍ਰਾਪਰਟੀ ਫਰੀਜ਼ ਕਰਾ ਚੁੱਕੇ ਹਾਂ, ਜਿਹੜੇ ਕਿ ਕਮਰਸ਼ੀਅਲ ਕੇਸਾਂ ਦੇ ਵਿੱਚ ਬੰਦੇ ਫੜੇ ਗਏ ਸੀਗੇ। ਅੱਜ ਇਹੀ ਘਟਾਇਆ ਜਾ ਰਿਹਾ ਜੀ ਤੇ ਬਾਕੀ ਅ, ਆਉਣ ਵਾਲੇ ਸਮਾਂ 'ਚ ਹੋਰ ਪ੍ਰਾਪਰਟੀ ਆਇਡੈਂਟੀਫਾਈ ਕਰਕੇ ਜਿਹੜੀ ਨਜਾਇਜ਼ ਤੌਰ ਤੇ ਬਣੀ ਹੈ, ਉਹ ਜਦੋਂ ਸਾਨੂੰ ਸਿਕਿਉਰਿਟੀ ਦੀ ਲੋੜ ਡਿਮਾਂਡ ਕੀਤੀ ਜਾਵੇਗੀ, ਅਸੀਂ ਪ੍ਰੋਵਾਈਡ ਕਰਾਂਗੇ।
ਸਰ, ਚਮਕੌਰ ਸਿੰਘ ਜੇਲ੍ਹ ਚ ਹੈ ਜਾਂ ਕਿ-
ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨਸ਼ਾ ਤਸਕਰਾਂ ਦੇ ਖਿਲਾਫ ਸਖਤੀ ਨਾਲ ਚੱਲ ਰਹੀ ਹੈ। ਆਏ ਦਿਨ ਨਸ਼ਾ ਤਸਕਰਾਂ ਦੇ ਘਰ-ਬਾਰ ਤੋੜ ਰਹੀ ਹੈ। ਇਸ ਦੇ ਬਾਵਜੂਦ ਵੀ ਨਸ਼ਾ ਤਸਕਰ ਬਾਜ਼ ਨਹੀਂ ਆਏ। ਮਾਮਲਾ ਤਰਨਤਾਰਨ ਦੇ ਪੱਟੀ ਖੇਤਰ ਦਾ ਹੈ, ਜਿੱਥੇ ਨਸ਼ਾ ਤਸਕਰ ਦਾ ਘਰ ਬਾਰ ਤੇ ਬਲਡੋਜ਼ਰ ਫੇਰ ਦਿੱਤਾ ਗਿਆ ਤੇ ਇਸ ਘਟਨਾ ਤੋਂ ਬਾਅਦ ਹੋਰ ਤਸਕਰਾਂ ਦੀ ਵਾਰੀ ਵੀ ਜਲਦ ਆਉਣ ਵਾਲੀ ਹੈ। ਗੁਰਦਾਸਪੁਰ ਦੇ ਪਿੰਡ ਜੋੜਾ ਛਤਰਾਂ ਦੇ ਵੀਹ ਸਾਲਾ ਨੌਜਵਾਨ ਭਗਤ ਵੀਰ ਸਿੰਘ, ਜਿਹੜਾ ਕਿ ਬਿਹਤਰ ਭਵਿੱਖ ਬਣਾਉਣ ਲਈ ਦੋ ਸਾਲ ਪਹਿਲਾਂ ਕੈਨੇਡਾ ਗਿਆ ਸੀ, ਉਸ ਦੀ ਇੱਕ ਸੜਕੀ ਦੁਰਘਟਨਾ ਵਿੱਚ ਮੌਤ ਹੋ ਗਈ ਤੇ ਪੂਰੇ ਇੱਕ ਮਹੀਨੇ ਬਾਅਦ ਉਸ ਦੀ ਮ੍ਰਿਤਕ ਦੇਹ ਪਿੰਡ ਪਹੁੰਚੀ ਤਾਂ ਸਾਰਾ ਪਿੰਡ ਸੋਗ ਦੀ ਲਹਿਰ ਵਿੱਚ ਡੁੱਬਿਆ ਹੋਇਆ ਸੀ। ਪਰਿਵਾਰ ਮੁਤਾਬਿਕ ਉਹਨਾਂ ਦਾ ਇਹ ਇਕਲੌਤਾ ਪੁੱਤਰ ਸੀ। ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਸਬਰਾ ਵਿਖੇ ਦੇਰ ਰਾਤ ਆਈ ਹਨੇਰੀ ਨੇ ਅਜਿਹੀ ਤਬਾਹੀ ਮਚਾਈ ਕਿ ਇੱਕ ਕਿਸਾਨ ਦੇ ਪਸ਼ੂਆਂ ਦੇ ਰਹਿਣ ਬਸੇਰੇ ਲਈ ਪਾਇਆ ਸ਼ੈੱਡ ਉੱਡ ਗਿਆ ਅਤੇ ਇਸ ਦੌਰਾਨ ਸ਼ੈੱਡ ਥੱਲੇ ਬੱਝੇ ਪਸ਼ੂਆਂ ਉੱਪਰ ਬਣੀ ਕੰਧ ਵੀ ਡਿੱਗ ਪਈ, ਜਿਸ ਕਾਰਨ ਇੱਕ ਪਸ਼ੂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦੂਜੇ ਦੋ ਪਸ਼ੂ ਗੰਭੀਰ ਜ਼ਖਮੀ ਹੋ ਗਏ। ਇਸ ਉਪਰੰਤ ਜਾਣਕਾਰੀ ਦੇਣ ਦੇ ਹੋਏ ਪੀੜਤ ਕਿਸਾਨ ਨਿਰਵੈਲ ਸਿੰਘ ਨੇ ਦੱਸਿਆ ਕਿ ਦੇਰ ਰਾਤ ਆਈ ਹਨੇਰੀ ਕਾਰਨ ਉਹਨਾਂ ਦਾ ਕਾਫੀ ਨੁਕਸਾਨ ਹੋਇਆ, ਜਿਸ ਕਾਰਨ ਉਹਨਾਂ ਦੇ ਦੁਧਾਰੂ ਪਸ਼ੂਆਂ ਚੋਂ ਇੱਕ ਦੁਧਾਰੂ ਪਸ਼ੂ ਦੀ ਮੌਤ ਹੋ ਗਈ।
ਕੀ ਨਾਂ ਕੀ ਭਾਈ ਤੁਹਾਡਾ?
ਜਰਨੈਲ ਸਿੰਘ।
ਪਿੰਡ ਕਿਹੜਾ?
ਸਭਰਾ।
ਕੀ ਗੱਲ ਹੋਈ ਯਾਰ ਇਹ?
ਰਾਤ ਨੂੰ ਹਨੇਰਾ ਆਇਆ ਨੀ, ਉਦੋਂ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਹਾਂਜੀ। ਕੀ ਕੀ ਨੁਕਸਾਨ ਹੋਇਆ?
ਨੁਕਸਾਨ, ਇੱਕ ਤਾਂ ਝੋਟੀ ਮਰ ਗਈ, ਸਿੰਗ ਟੁੱਟ ਗਏ ਮਹੀਂ ਦੇ, ਇੱਕ ਦੇ ਲੱਤ ਟੁੱਟ ਗਈ, ਸ਼ੈੱਡ ਡਿੱਗ ਪਿਆ ਇੱਕ, ਇੱਕ ਕੰਧ ਸਾਰੀ ਮਾਰ ਲਈ।
ਹਾਂਜੀ। ਹਾਂਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਬਹੁਤ ਜ਼ਿਆਦਾ ਹੋਇਆ ਤੇ।
ਇਹ ਝੋਟੀ ਸੂਣ ਵਾਲੀ ਕਿ?
ਨਹੀਂ, ਅਸਰ ਹੀ ਹੈ।
ਅੱਛਾ ਜੀ।
ਹਾਂ।
ਇਹ ਕਿੰਨੇ ਜਿਹੜੇ ਪਸ਼ੂ ਆ ਜਾਂ ਕਿੰਨੀਆਂ ਸੱਟਾਂ ਲੱਗੀਆਂ ਤੇ ਕਿੰਨੇ ਜਣੇ ਪਸ਼ੂ ਮਰੇ ਜਿਹੜੇ?
ਮਰਿਆ ਤੇ ਇੱਕ ਆ ਤੇ ਦੋ ਦੇ ਜ਼ਿਆਦੀਆਂ ਸੱਟਾਂ।
ਹਾਂਜੀ।
ਹਾਂ।
ਤਾਂ ਕੀ ਹੁਣ
ਹੂੰ ਜੋ ਦੇ ਸਕਦੇ ਦੇ ਦੇਣ।
ਕੀ ਨਾਂ ਕੀ ਭਾਈ ਆਪਣਾ?
ਨਰਵੈਲ ਸਿੰਘ ਖੋਜੀ।
ਕਿਹੜਾ ਪਿੰਡ ਆ?
ਸਭਰਾ।
ਤਾਂ ਕੀ ਗੱਲ ਹੋਈ ਆ ਜਿਹੜੀ?
ਗੱਲ ਕਾਹਦੀ, ਕੋਠਿਆਂ ਦੇ ਉੱਤੇ ਵਾੜ ਸੀ ਤੇ ਮਗਰ ਖੁਰਲੀ ਆ ਤੇ ਮਹੀਂ ਵੱਜੀਆਂ ਸੀ।
ਹਾਂਜੀ।
ਤੇ ਹਨੇਰ ਹੀ ਇੰਨਾ ਆਇਆ ਵਾ ਕਰੋਪੀ ਰੱਬ ਦੀ ਤੇ ਉੱਤੇ ਡਿੱਗ ਪਿਆ ਤੇ ਇੱਕ ਤੇ ਵਿਚਾਰੀ ਥਾਂ ਤੇ ਮਰ ਗਈ ਆ।
ਹੂੰ।
ਤੇ ਦੋ ਫੱਟੜ ਹੋ ਗਈਆਂ, ਇੱਕ ਤੇ ਜ਼ਿਆਦਾ ਹੀ ਫੱਟੜ ਆ ਤੇ ਇੱਕ ਦਾ ਸਿੰਗ ਟੁੱਟ ਗਿਆ ਵਾ ਸਾਰਾ।
ਹਾਂਜੀ।
ਉਹਦਾ ਵੀ ਕੋਈ ਪਤਾ ਨਹੀਂ ਜਿਹੜੀ ਝੋਟੀ ਦੂਜੀ ਫੱਟੜ ਆ। ਤੇ ਦੋ ਮਹੀਆਂ ਰੱਬ ਰੱਖ ਗਿਆ, ਉਹ ਬਚ ਗਈਆਂ ਵਾ, ਉਹਨਾਂ ਦੇ ਟੁੱਟ ਗਏ ਸੰਗਲ, ਉਹ ਵੱਜ ਕੇ ਉੱਤੇ ਫਰਸ਼ਾਂ ਜਿਹੀਆਂ।
ਹੂੰ।
ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਉੱਧਰੋਂ ਸ਼ੈੱਡ ਦੇ ਉੱਤੇ ਡਿੱਗ ਪਿਆ ਤੂੜੀ ਵਾਲੇ ਤੇ ਸ਼ੈੱਡ ਦਾ ਵੀ ਨੁਕਸਾਨ ਹੋ ਗਿਆ ਸਾਰਾ।
ਹਾਂਜੀ।
ਹਾਂਜੀ।
ਤਾਂ ਕੀ ਮੰਗ ਕਰੋਗੇ ਹੁਣ ਤੁਸੀਂ?
ਮੰਗ ਕਾਹਦੀ ਆ, ਜੇ ਕੋਈ ਸਹੂਲਤ ਕਰ ਸਕਦੀ ਹੋਈ ਤੇ ਗੌਰਮੈਂਟ ਕਰ ਦੂ, ਨਹੀਂ ਤੇ ਫਿਰ ਜੋ ਰੱਬ ਦਾ ਭਾਣਾ ਉਹ ਹੈਗਾ ਹੀ ਹੈਗਾ।
ਹੂੰ।
ਹਾਂ।
ਤਾਂ ਜਿਹੜਾ ਹਨੇਰਾ ਹੈ ਕਿੰਨਾ ਕੁ ਤੇਜ਼ ਹੈ ਰਾਤ?
ਨੇਰ ਤੇ ਬਹੁਤ ਤੇਜ਼ ਸੀ, ਨੇਰ ਤੇ ਸੌ ਪਰਸੈਂਟ ਹੀ ਕਿ ਨੇਰ ਕਿਆ ਘੱਟ ਤਾਂ ਹੈਗਾ ਹੀ ਨਹੀਂ, ਹਟ ਹਟ ਆਉਂਦਾ ਰਿਹਾ, ਹਟ ਹਟ ਆਉਂਦਾ ਰਿਹਾ।
ਹੂੰ।
ਹਾਂ, ਸ਼ੁਕਰ ਕਰ ਅਸੀਂ ਤੇ ਮੱਝਾਂ ਜੇ ਰੱਬੀ ਚੋਣ ਨਹੀਂ ਆਏ, ਨਹੀਂ ਤੇ ਅਸੀਂ ਵੀ ਥੱਲੇ ਆ ਜਾਣਾ। ਇੰਨਾ ਰੱਬ ਰੱਖ ਗਿਆ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।